ਪਹਿਲਾ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਅੱਜ ਜਿਲ੍ਹਾ ਮਲੇਰਕੋਟਲਾ ਵਿਖੇ ਪਹੁੰਚਣ ਤੇ ਸਹਿਜ ਜਲਦੀ ਗਹਿਰਾਈ ਤੋਂ ਸਵਾਗਤ ਹੈ ਔਰ ਜੋ ਸਰਕਾਰ ਦਾ ਪੰਜਾਬ ਸਰਕਾਰ ਦਾ ਆਮ ਆਦਮੀ ਪਾਰਟੀ ਗਵਰਨਮੈਂਟ ਦਾ ਜੋ ਪੰਜਾਬ ਦੇ ਵਿੱਚ ਹੁਣ ਐਸਐਮਓ ਆਪਰੇਸ਼ਨ ਚੱਲ ਰਿਹਾ ਹੈ ਜੁੱਧ ਨਸ਼ਿਆਂ ਵਿਰੁੱਧ ਇਹਦੇ ਤਹਿਤ ਅੱਜ ਮੈਂ ਜਿਲ੍ਹਾ ਮਲੇਰਕੋਟਲਾ ਵਿਖੇ ਪਹੁੰਚੀ ਹਾਂ ਜਿਹਦੇ ਤੇ ਸਾਡੇ ਮੇਰੇ ਨਾਲ ਸਾਡੇ ਦੋ ਚੋਣੇ ਹੋਏ ਵਿਧਾਇਕ ਖੜੇ ਨੇ ਅਮਰਗੜ ਤੋਂ ਸਰਦਾਰ ਜਸਵੰਤ ਸਿੰਘ ਜੱਜਾ ਮਾਜਰਾ ਸਾਹਿਬ ਤੇ ਮਲੇਰਕੋਟਲਾ ਤੋਂ ਪ੍ਰੋਫੈਸਰ ਜਮੀਲੂ रहमान ਜੀ ਮੇਰੇ ਨਾਲ ਖੜੇ ਨੇ ਔਰ ਬਿਲਕੁਲ ਕਲੀਅਰ ਕਟ ਦਿਸ਼ਾ ਨਿਰਦੇਸ਼ ਨੇ ਸਰਕਾਰ ਦੇ ਵੱਲੋਂ ਕਿ ਪੰਜਾਬ ਦੇ ਅੰਦਰ ਹੁਣ ਜਿਹੜਾ ਨਸ਼ੇ ਦਾ ਵਪਾਰ ਨਸ਼ੇ ਦੀ ਤਸਕਰੀ ਇਹ ਬਿਲਕੁਲ ਵੀ ਰਹਿਣ ਨਹੀਂ ਦਿੱਤੀ ਜਾਊਗੀ ਜਿਹੜੇ ਨਸ਼ੇ ਦਾ ਵਪਾਰ ਕਰਦੇ ਨੇ ਉਹਨਾਂ ਨੂੰ ਸਖਤ ਪੂਰਵ ਚੇਤਾਵਨੀ ਹੈ ਕਿ ਜਾਂ ਤਾਂ ਪੰਜਾਬ ਛੱਡ ਦਿਓ ਨਹੀਂ ਨਸ਼ੇ ਦਾ ਵਪਾਰ ਛੱਡ ਦਿਓ ਨਹੀਂ ਤਾਂ ਤੁਹਾਡਾ ਅੰਜਾਮ ਬਹੁਤ ਮਾੜਾ ਹੋਊਗਾ ਇਸ ਦੇ ਤਹਿਤ ਜਿੱਥੇ ਕਿਤੇ ਵੀ ਇਹਨਾਂ ਦੇ ਲੋਕਾਂ ਦੇ ਬੱਚਿਆਂ ਦੀ ਖੂਨ ਦੀ ਸਿਆਹੀ ਦੇ ਨਾਲ ਇਹਨਾਂ ਨੇ ਜਾਇਦਾਦਾਂ ਬਣਾਈਆਂ ਨੇ ਲੋਕਾਂ ਦੇ ਘਰਾਂ ਦੇ ਵਿੱਚ ਸੱਤਰ ਮਿછા ਕੇ ਜੋ ਇਹਨਾਂ ਨੇ ਜਾਇਦਾਦਾਂ ਬਣਾਈਆਂ ਇਹਨਾਂ ਦੇ ਉਹ ਜਾਇਦਾਦਾਂ ਵੀ ਹੁਣ ਕਿਸੇ ਕੰਮ ਦੀਆਂ ਨਹੀਂ ਰਹਿਣਗੀਆਂ ਉਹ ਜਾਇਦਾਦਾਂ ਜਿਹੜੀਆਂ ਇਹਨਾਂ ਨੇ 2 ਨੰਬਰ ਦੀ ਕਮਾਈ ਦੇ ਨਾਲ ਖੂਨ ਦੀ ਕਮਾਈ ਦੇ ਨਾਲ ਬਣਾਈਆਂ ਨੇ ਉਹ ਜਾਇਦਾਦਾਂ ਵੀ ਇਹਨਾਂ ਦੀਆਂ ਨਾਲਤਾ ਅਟੈਚ ਹੋਣਗੀਆਂ ਨਾਲ ਡਿਮੋਲਿਸ਼ ਵੀ ਕੀਤੀਆਂ ਜਾਣਗੀਆਂ ਇਸ ਦੇ ਨਾਲ ਨਾਲ ਮੈਨੂੰ ਹੁਣੇ-ਹੁਣੇ ਸਾਡੇ ਪ੍ਰਸ਼ਾਸਨ ਦੇ ਵਿੱਚੋਂ ਡੀਸੀ ਸਾਹਿਬ ਐਸਐਸਪੀ ਸਾਹਿਬ ਦੋਵਾਂ ਨੇ ਦੱਸਿਆ ਕਿ ਅਸੀਂ ਮਨੇਰਕੋਟ ਨੇ ਜਿਹਦੇ ਚੋਂ 13 ਕਰੋੜ ਰੁਪਏ ਦੀ ਜਿਹੜੀ ਗਾਇਦਾਤ ਹੈ ਉਹ ਇਹਨਾਂ ਦੇ ਨਾਲ ਅਟੈਚ ਕਰ ਚੁੱਕੇ ਆਂ ਔਰ ਤਕਰੀਬਨ ਤਕਰੀਬਨ ਹੁਣ ਇਹਨਾਂ ਨੇ ਮੈਨੂੰ ਅੰਦਰ ਆਂਕੜਾ ਦਿਖਾ ਰਹੇ ਸੀ ਉਹਦੇ ਵਿੱਚ ਕਈ ਵਿਅਕਤੀ ਕਈ ਵਿਅਕਤੀ ਉਹਦਾ ਤੁਹਾਨੂੰ ਇਹ ਡਿਟੇਲ ਦੇਦਣ ਕਿ ਕਿੰਨੇ ਵਿਅਕਤੀ ਨੇ ਕਈ ਵਿਅਕਤੀ ਇਹਨਾਂ ਨੇ ਆ ਹਫਤੇ ਦੇ ਅੰਦਰ ਅੰਦਰ ਫੜ ਕੇ ਉਹ ਉਹਨਾਂ ਦੇ ਉੱਤੇ ਜੋ ਐਨਡੀਪੀਐਸ ਐਕਟ ਦੇ ਅਧੀਨ ਉਹਨਾਂ ਤੇ ਧਰਾਵਾਂ ਲਾ ਕੇ ਉਹਨਾਂ ਨੂੰ ਸਲਾਕਾਂ ਦੇ ਪਿੱਛੇ ਡੱਕਿਆ ਔਰ ਇਹ ਬਿਲਕੁਲ ਇੱਕ ਕਲੀਅਰ ਮੈਸੇਜ ਹੈ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਉਹਨਾਂ ਵੱਲੋਂ ਕਲੀਅਰ ਇੱਕ ਡਾਇਰੈਕਸ਼ਨਸ ਨੇ ਪੂਰੇ ਪ੍ਰਸ਼ਾਸਨ ਨੂੰ ਕਿ ਪੰਜਾਬ ਦੇ ਅੰਦਰ ਹੁਣ ਇੱਕ ਵੀ ਨਸ਼ੇ ਦਾ ਸਮਗਲਰ ਕਿਸੇ ਵੀ ਕੀਮਤ ਤੇ ਉੱਤੇ ਰਹਿਣ ਨਹੀਂ ਦਿੱਤਾ ਜਾਊਗਾ ਔਰ ਇਹਨਾਂ ਨੂੰ ਜੜ ਤੋਂ ਖਾੜ ਸੁੱਟਿਆ ਜਾਊਗਾ ਜੇ ਸਰ ਨਸ਼ਾ ਕਰਦੇ ਆ ਨੌਜਵਾਨੇ ਜਿਹੜੇ ਉਹਨਾਂ ਵਾਸਤੇ ਵੀ ਹਸਪਤਾਲਾਂ ਦਾ ਵੀ ਅਰੇਂਜ ਕੀਤਾ ਸਟਾਫ ਦਾ ਕੀਤਾ ਕੋ ਡਾਕਟਰ ਉਹਦੇ ਵਿੱਚ ਗੱਲ ਲੱਦਾ ਪੰਜਾਬ ਸਰਕਾਰ ਦੇ ਜਿੰਨੇ ਰੀਹੈਬਿਲਿਟੇਸ਼ਨ ਸੈਂਟਰ ਨੇ ਨਸ਼ਾ ਛਡਾਊ ਕੇਂਦਰ ਨੇ ਓਟ ਕਲੀਨਿਕ ਨੇ ਉੱਥੇ ਪੂਰੀਆਂ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਔਰ ਬਲਕਿ ਸਾਡੇ ਜਿਹੜੇ ਡਾਕਟਰ ਬਲਬੀਰ ਸਿੰਘ ਜਿਹੜੇ ਕਿ ਸਾਡੇ ਹੈਲਥ ਮਿਨਿਸਟਰ ਨੇ ਉਹਨਾਂ ਦੀ ਜ਼ਿੰਮੇਵਾਰੀ ਲਈ ਗਈ ਹੈ ਕਿ ਤੁਸੀਂ ਸਾਰੇ ਹੋਟ ਕਲੀਨਿਕਾਂ ਦੇ ਵਿੱਚ ਜਾ ਕੇ ਪ੍ਰੋਪਰ ਰਿਵਿਊ ਕਰਨਾ ਚੈੱਕ ਕਰਨਾ ਕਿਤੇ ਵੀ ਦਵਾਈ ਦੀ ਘਾਟ ਨਾ ਪਈ ਜਾਵੇ ਕਾਰਨ ਕੀ ਹੈ ਜਦੋਂ ਸਪਲਾਈ ਲਾਈਨ ਟੁੱਟੂਗੀ ਨਸ਼ੇ ਦੀ ਤਾਂ ਜਿਹੜੇ ਬੱਚੇ ਪੰਜਾਬ ਦੇ ਜਿਹੜੇ ਬੱਚੇ ਉਹ ਨਸ਼ੇ ਦੇ ਉੱਤੇ ਲੱਗ ਗਏ ਸੀ ਤਾਂ ਉਹਨਾਂ ਨੂੰ ਤੋੜ ਲੱਗੂਗੀ ਤਾਂ ਉਹਨਾਂ ਦੇ ਮਾਪੇ ਉਹਨਾਂ ਦੇ ਮਾਪਿਓ ਉਹਨੇ ਜਿਹੜੇ ਉਹਨਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਕਿਸੇ ਵੀ ਨਸ਼ਾ ਛਡਾਊ ਕੇਂਦਰ ਵਿਖੇ ਆ ਸਕਦੇ ਨੇ ਰੀਹੈਬਿਲੀਟੇਸ਼ਨ ਸੈਂਟਰ ਤੇ ਆ ਸਕਦੇ ਨੇ ਸਾਡੇ ਕੋਲ ਹਰ ਤਰ੍ਹਾਂ ਦੀ ਫੈਸਿਲਿਟੀ ਸਾਡੇ ਕੋਲ ਉੱਥੇ ਅਵੇਲੇਬਲ ਹੈ ਸਾਡੇ ਕੋਲ ਬੈਡਸ ਅਵੇਲੇਬਲ ਨੇ ਉੱਥੇ ਸਾਡੇ ਕੋਲ ਡਾਕਟਰ ਅਵੇਲੇਬਲ ਨੇ ਉੱਥੇ ਸਾਡੇ ਕੋਲ ਦਵਾਈ ਹੈ ਜਿਹੜੀ ਉਹ ਅਵੇਲੇਬਲ ਆ ਉੱਥੇ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਣ ਦਿੱਤੀ ਜਾਊਗੀ ਆ ਜਿਹੜੇ ਵਿਅਕਤੀ ਜਿਹੜੇ ਬੱਚੇ ਤਾਂ ਨਸ਼ੇ ਦੇ ਆਦੀ ਹੋਗੇ ਉਹਨਾਂ ਨੂੰ ਤਾਂ ਅਸੀਂ ਬਚਾਵਾਂਗੇ ਉਹਨਾਂ ਨੂੰ ਮੁੜ ਕੇ ਅਸੀਂ ਮੁੱਖ ਧਾਰਾ ਦੇ ਵਿੱਚ ਲੈ ਕੇ ਆਵਾਂਗੇ ਪਰ ਜਿਹੜਿਆਂ ਨੇ ਜਿਹੜੇ ਮਾੜੇ ਅੰਸਰਾਂ ਨੇ ਉਹਨਾਂ ਨੂੰ ਖਰਾਬ ਕੀਤਾ ਜਿਹੜੇ ਮਾੜੇ ਅੰਸਰਾਂ ਨੇ ਉਹਨਾਂ ਨੂੰ ਨਸ਼ੇ ਦੇ ਆਦੀ ਕੀਤਾ ਉਹ ਬਖਸ਼ੇ ਨਹੀਂ ਗਏ ਸਰ ਲੱਗਦਾ ਕਿ ਮਲੇਰ ਕੋਲ ਪੁਲਿਸ ਪੁਲਿਸ ਹੈ ਜਿਹਦੇ ਪਿੱਛੇ ਨਹੀਂ ਬਿਨਾਂ ਦਬਾਅ ਤੋਂ ਪਿੰਡਾਂ ਸ਼ਹਿਰਾਂ ਦੇ ਵਿੱਚ ਕੰਮ ਕੀਤਾ ਹਸਪਤਾਲਾਂ ਦੇ ਬਾਹਰ ਅੰਦਰ ਕੰਮ ਕੀਤਾ ਨਸ਼ਾ ਖਤਮ ਵਾਲੀ ਹਾ ਜ਼ਿਲ੍ਹੇ ਦੀ ਪਸੂ ਕਰਨਾ ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਪੰਜਾਬ ਪੁਲਿਸ ਦੇ ਉੱਤੇ ਪੰਜਾਬ ਪੁਲਿਸ ਇੱਕ ਐਸੀ ਕੰਪੀਟੈਂਟ ਪੁਲਿਸ ਹੈ ਕਿ ਜਦੋਂ ਕਦੇ ਵੀ ਪੰਜਾਬ ਦੇ ਅੰਦਰ ਜ਼ਰੂਰਤ ਪਈ ਹੈ ਪੰਜਾਬ ਪੁਲਿਸ ਨੇ ਆਪਣਾ ਫਰਜ਼ ਹੈ ਜਿਹੜਾ ਬਕੂਮੀ ਅਦਾ ਕੀਤਾ ਹੈ ਉਰੇ ਹੀ ਬਸ ਨਹੀਂ ਪੰਜਾਬ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਭਾਰਤ ਦੇ 28 ਸੂਬਿਆਂ ਚ ਆਕ ਯੂਨੀਅਨ ਟੈਰੀਟਰੀਆਂ ਚ ਸਭ ਤੋਂ ਚੰਗੀ ਕਾਰਗੁਜ਼ਾਰੀ ਮੰਨੀ ਜਾਂਦੀ ਹੈ। ਸੋ ਇਸ ਕਰਕੇ ਸਾਨੂੰ ਆਪਣੇ ਪੁਲਿਸ ਅਫਸਰਾਂ ਤੇ ਸਾਨੂੰ ਆਪਣੇ ਜਵਾਨਾਂ ਤੇ ਸਾਨੂੰ ਆਪਣੇ ਐਡਮਿਨਿਸਟ੍ਰੇਟਿਵ ਅਫਸਰਾਂ ਤੇ ਸਾਨੂੰ ਆਪਣੇ ਐਡਮਿਨਿਸਟ੍ਰੇਟਿਵ ਵਿਭਾਗ ਦੇ ਸਾਰੇ ਅਧਿਕਾਰੀਆਂ ਤੇ ਪੂਰਨ ਭਰੋਸਾ ਹੈ ਮੰਨ ਹੈ ਕਿ ਉਹ ਇਸ ਮੁਹਿੰਮ ਦੇ ਵਿੱਚ ਇਸ ਮੁਹਿੰਮ ਦੇ ਵਿੱਚ ਜੋ ਜੁਧ ਨਸ਼ੀਆਂ ਵਿਰੁੱਧਾ ਇਹਦੇ ਵਿੱਚ ਪੂਰਾ ਆਪਣਾ योगदान ਆਪਣਾ ਜਿਹੜਾ ਰੋਲ ਆ ਉਹ ਅਦਾ ਕਰਨਗੇ ਇਸ ਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੂੰਗਾ ਮੈਂ ਤੁਹਾਡੇ ਮਾਧਿਅਮ ਨਾਲ ਕਿਉਂਕਿ ਮੀਡੀਆ ਜਿਹੜਾ ਹੁੰਦਾ ਹੈ ਉਹ ਲੋਕਤੰਤਰ ਦਾ ਚੌਥਾ ਪਿੰਡਰ ਮੰਨਿਆ ਜਾਂਦਾ ਹੈ ਮੈਂ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਮੈਂ ਪੰਜਾਬ ਦੀ ਜਨਤਾ ਦੇ ਅੱਗੇ ਇਹਦੇ 'ਚ ਇਕੱਲਾ ਨਹੀਂ ਯੋਗਦਾਨ ਪਾ ਸਕਦੀ ਇਕੱਲਾ ਪੁਲਿਸ ਵਿਭਾਗ ਹੀ ਇਕੱਲਾ ਐਡਮਿਨਿਸਟ੍ਰੇਟਿਵ ਵਿਭਾਗ ਨਹੀਂ ਯੋਗਦਾਨ ਪਾ ਸਕਦਾ ਇਹਦੇ 'ਚ ਤੁਹਾਨੂੰ ਸਮਾਜ ਸੇਵੀ ਸੰਸਥਾਾਂ ਨੂੰ ਸਾਡੀਆਂ ਜਿੰਨੀਆਂ ਧਾਰਮਿਕ ਸੰਸਥਾਵਾਂ ਨੂੰ ਸਾਡੀਆਂ ਜਿੰਨੀਆਂ ਰਾਜਨੀਤਿਕ ਹੋਰ ਪਾਰਟੀਆਂ ਨੇ ਉਹਨਾਂ ਨੂੰ ਰਾਜਨੀਤੀ ਤੋਂ ਉੱਚਾ ਉੱਠ ਕੇ ਇਸ ਨੋਬਲ ਕੌਜ਼ ਦੇ ਲਈ ਇਸ ਚੰਗੇ ਕੰਮ ਦੇ ਲਈ ਨਾਲ ਆਣਾ ਚਾਹੀਦਾ ਨਾਲ ਜੁੜਨਾ ਚਾਹੀਦਾ ਹੈ ਜਗਾ ਜਗਾ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਸੈਮੀਨਾਰ ਲਾਣੇ ਚਾਹੀਦੇ ਨੇ ਜਿਹੜੇ ਨਸ਼ਾ ਛਡਾਣ ਦੇ ਨਸ਼ੇ ਦੇ ਮਾਰੇ ਪ੍ਰਭਾਵ ਨੇ ਜੋ ਜਿਸ ਤਰੀਕੇ ਨਾਲ ਨਸ਼ਾ ਖੂਨ ਨੂੰ ਜੋ ਮੇ ਪਤਲਾ ਤੇ ਚਿੱਟਾ ਕਰ ਦਿੰਦਾ ਉਹਦੇ ਬਾਰੇ ਵਿੱਚ ਜਿਹੜੇ ਆਪਾਂ ਦੇਖਦੇ ਆ ਅਕਸਰ ਜਿਹੜੇ ਨਾਟਕ ਕਰਵਾਏ ਜਾਂਦੇ ਨੇ ਉਹ ਨਾਟਕ ਕਰਵਾ ਕੇ ਜਿਹੜੀ ਨੌਜਵਾਨੀ ਆ ਸਾਡੀ ਜਿਹੜੀ ਕਿ ਕੌਜਾਂ ਸਕੂਲਾਂ ਦੇ ਵਿੱਚ ਹੈ ਉਹਨਾਂ ਨੂੰ ਇਹਦੇ ਤੋਂ ਅਵੇਅਰ ਕਰਨਾ ਚਾਹੀਦਾ ਉਹਦੇ ਤੋਂ ਉਹਨਾਂ ਨੂੰ ਸੁਚੇਤ ਕਰਨਾ ਚਾਹੀਦਾ ਵੀ ਇਹ ਨਸ਼ਾ ਕਿਸ ਤਰੀਕੇ ਨਾਲ ਘਰਾਂ ਦੇ ਘਰ ਬਰਬਾਦ ਕਰ ਦਿੰਦਾ ਤਾਂ ਜੋ ਜਿਹੜੀ ਸਾਡੀ ਆਉਣ ਵਾਲੀ ਨੌਜਵਾਨੀ ਆ ਸਾਡੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਆਪਾਂ ਬਚਾ ਸਕੀਏ